ਹਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਆਹ ਆਪਣਾ ਜੀ ਫਾਰਮ ਹੈ। ਆ ਦੇਖੋ ਜੀ, ਆਪਾਂ ਗਰਮੀ ਦੇ ਕਾਰਨ, ਅੱਜ ਗਰਮੀ ਬਹੁਤ ਜ਼ਿਆਦਾ ਹੈ ਜੀ, ਆਪਾਂ ਨੇ ਤਾਂ ਕਰਕੇ ਜੀ ਅੱਜ ਫੌਗਰ ਚਲਾਏ ਹੋਏ ਨੇ। ਸਾਰੀਆਂ ਗਾਵਾਂ ਇੱਥੇ ਸਾਹਮਣੇ ਬੈਠੀਆਂ ਨੇ ਜੀ, ਨੰਦ ਮਾਣ ਰਹੀਆਂ ਨੇ। ਆ ਦੇਖ ਲਓ ਜੀ, ਆਪਣੀਆਂ ਮੱਝਾਂ ਵੀ ਠੰਡ ਮਾਣ ਰਹੀਆਂ ਨੇ ਜੀ। ਆਹ ਦੇਖੋ ਜੀ, ਆਪਣੇ ਫੌਗਰ ਚੱਲ ਰਹੇ ਨੇ ਜੀ, ਬਹੁਤ ਵਧੀਆ ਕੂਲਿੰਗ ਹੈ ਜੀ ਇਹਨਾਂ ਦੀ। ਆਪਾਂ ਜੀ ਥੋੜੇ ਕੁ ਟਾਈਮ ਤੱਕ ਇਹਨਾਂ ਨੂੰ ਨਵਾਵਾਂਗੇ। ਆਪਾਂ ਜੀ ਸਾਰਾ ਗੋਹਾ ਚੱਕ ਕੇ, ਨਵਾ ਕੇ ਫੇਰ ਆਪਾਂ ਮਿਲਦੇ ਹਾਂ ਜੀ। ਹੁਣ ਜੀ ਆਪਾਂ ਗਾਵਾਂ ਨਵਾਉਣ ਲੱਗ ਗਏ ਜੀ।
ਆ ਦੇਖੋ ਜੀ, ਆਪਾਂ ਨੇ ਜੀ ਸਾਰਾ ਕੰਮ ਨਿਬੇੜਤਾ ਜੀ। ਹੁਣ ਆਪਾਂ ਜੀ ਵਲੌਗ ਐਂਡ ਕਰਨ ਲੱਗੇ ਹਾਂ। ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ ਜੀ। ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ।